ਪ੍ਰਧਾਨ ਜੀ ਤੁਹਾਡੇ।
ਅੱਜ ਅਸੀਂ ਪਿੰਡ ਕੁਹਾੜਿਆਂ ਵਾਲੇ, ਤਹਿਸੀਲ ਤੇ ਜ਼ਿਲ੍ਹਾ ਫਾਜ਼ਿਲਕਾ ਵਿੱਚ ਸ਼੍ਰੀ ਵਾਲਮੀਕ ਸਵਾਮੀ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸ਼੍ਰੀ ਵਾਲਮੀਕ ਸਵਾਮੀ ਜੀ ਨੂੰ ਬ੍ਰਹਮਾ ਜੀ ਦੇ ਪਹਿਲੇ ਅਵਤਾਰ ਵਜੋਂ ਮੰਨਿਆ ਜਾਂਦਾ ਹੈ। ਸ਼੍ਰੀ ਵਾਲਮੀਕ ਸਵਾਮੀ ਜੀ ਆਉਣ ਵਾਲਾ ਸਮਾਂ, ਬੀਤਿਆ ਸਮਾਂ ਅਤੇ ਚੱਲ ਰਿਹਾ ਸਮਾਂ, ਇਹ ਉਹਨਾਂ ਨੂੰ ਅੰਦਰੂਨੀ ਦ੍ਰਿਸ਼ਟੀ ਗਿਆਨ ਸੀ, ਜਿਸ ਬਾਰੇ ਉਹ ਜਾਣਦੇ ਸਨ। ਉਹਨਾਂ ਨੇ ਇਹ ਦੇਖਦਿਆਂ ਹੋਇਆਂ ਭੋਜ ਪੱਤਰ ਤੇ ਸਾਡਾ ਧਾਰਮਿਕ ਗ੍ਰੰਥ ਰਮਾਇਣ ਦੀ ਰਚਨਾ ਕੀਤੀ। ਉਹਨਾਂ ਨੂੰ ਸ਼੍ਰੀ ਰਾਮਚੰਦਰ ਜੀ, ਰਾਜਾ ਦਸ਼ਰਥ ਜੀ, ਸੀਤਾ ਮਾਤਾ, ਜਿੰਨੇ ਵੀ ਸਾਡੇ ਪਾਤਰ ਸਨ ਸਾਡੀ ਧਾਰਮਿਕ ਗ੍ਰੰਥ ਰਮਾਇਣ ਵਿੱਚ, ਉਹਨਾਂ ਦੇ ਪਹਿਲਾਂ ਹੀ ਉਹਨਾਂ ਦੇ ਵਿਚਾਰਾਂ ਤੋਂ ਉਹ ਜਾਣੂ ਸਨ। ਸ੍ਰੀ ਵਾਲਮੀਕ ਸਵਾਮੀ ਜੀ ਨੇ ਰਮਾਇਣ ਨੂੰ ਤਿੰਨ ਭਾਗਾਂ ਵਿੱਚ ਰਚਨਾ ਕੀਤੀ, ਸੱਤ ਕਾਂਡ, 745 ਸਰਗ, 247 ਸ਼ਲੋਕ ਇਹਨਾਂ ਦੀ ਰਚਨਾ ਕੀਤੀ। ਸਾਨੂੰ ਸਾਰਿਆਂ ਨੂੰ ਸ੍ਰੀ ਵਾਲਮੀਕ ਸਵਾਮੀ ਜੀ ਦੇ ਦਰਸਾਏ ਹੋਏ ਰਾਹ ਤੇ ਚੱਲਣਾ ਚਾਹੀਦਾ ਹੈ।
ਤੇ ਹੁਣ ਜ਼ਹਿਰ ਤੇ ਜ਼ਹਿਰ ਹੈ, ਜ਼ਹਿਰ ਦਾ ਕੰਮ ਕਰੇਗਾ। ਤੇ ਉਦੋਂ ਸ਼ਿਵ ਸ਼ੰਕਰ ਮਹਾਰਾਜ ਜੀ ਦੇ ਜਿਹੜੇ ਕੰਠ ਦੇ ਵਿੱਚ ਛਾਲੇ ਪੈ ਗਏ, ਜੀਭ ਜਲ ਗਈ, ਤੇ ਫਿਰ ਉਹ ਬਹੁਤ ਵੱਡੇ ਦੇਵਤਾ ਸੀਗੇ। ਹੁਣ ਉਹਨਾਂ ਤੋਂ ਵੀ ਉੱਪਰ ਕਹਿੰਦੇ ਸ਼ਿਵ ਸ਼ੰਕਰ ਮਹਾਰਾਜ ਬਹੁਤ ਵੱਡੀ ਹਸਤੀ ਹੈ, ਬਹੁਤ ਵੱਡੀ ਪਾਵਰ ਹੈ, ਲੇਕਿਨ ਉਹਨਾਂ ਨੂੰ ਬਚਾਇਆ ਕਿਵੇਂ ਫਿਰ? ਕਹਿੰਦੇ ਇੱਕੋ ਹੀ ਹੈ ਜੋ ਤੁਹਾਨੂੰ ਇਸ ਤੋਂ ਮੁਕਤੀ ਦਵਾ ਸਕਦੇ ਆ, ਉਹ ਸੀ ਪ੍ਰਭੂ ਸ਼੍ਰੀ ਵਾਲਮੀਕ ਮਹਾਰਾਜ। ਹਾਂ। ਤੇ ਫਿਰ ਸ਼ਿਵ ਸ਼ੰਕਰ ਮਹਾਰਾਜ ਅਰਜ਼ ਕਰ ਰਹੇ,